ਮੇਰਾ ਜਨਮ ਹੋਇਆ ਹੈ, ਮੇਰੀ ਮਾਂ ਵਿਆਹ ਕੇ ਆਈ। ਇੱਥੇ ਜਿੱਥੇ ਲੰਗਰ ਲੱਗਾ ਹੈ ਨਾ ਇੱਧਰ, ਇੱਥੇ ਸਾਡਾ ਘਰ ਹੁੰਦਾ ਸੀ, ਹੁਣ ਤੇ ਢਹਿ ਗਿਆ, ਪੁਰਾਣਾ ਘਰ ਢਾਹ ਦਿੱਤੇ, ਨਵਾਂ ਬਣ ਗਿਆ ਸਾਰਾ ਕੁਝ। ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸੀ। ਸਾਰਾ ਸਾਰਾ ਦਿਨ ਕੰਮ ਕਰਨਾ, 40 40 40 ਮਜ਼ਦੂਰ ਬੰਦਿਆਂ ਦੀ ਰੋਟੀ ਬਣਾਉਣੀ, ਫਟਾਫਟ ਇੰਨੀ ਸਪੀਡ ਰੱਖਣੀ, ਤੇਜ਼ ਤੇਜ਼, ਕਾਹਲੀ ਕਾਹਲੀ। ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਕੋਲੋਂ ਲੰਘਿਆ, ਮੈਂ ਸਾਈਕਲ ਚਲਾਉਣਾ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਹਾ ਕੇ ਲੈ ਜਾਂਦਾ ਪਿੰਡ। ਮੈਂ ਪਿੰਡ ਲੈ ਗਿਆ, ਮੇਰੇ ਮਗਰ ਬਵੇ ਨਾ, ਕਹਿੰਦੀ ਮੈਂ ਨਹੀਂ ਬਹਿਣਾ, ਮੈਨੂੰ ਸੁੱਟ ਦੇਂਗਾ। ਮੈਂ ਕਿਹਾ ਨਹੀਂ, ਮੈਂ ਬਿਠਾ ਲੈਣਾ। ਤੇ ਮੈਂ ਸਾਈਕਲ ਤੇ ਬਿਠਾਇਆ, ਡੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਦੋਂ, ਛੋਟਾ ਸੀ। ਤੇ ਜਦੋਂ ਚਿੱਕੜ ਆ ਗਿਆ, ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੱਲੇ, ਤੇ ਮੂਧੜੇ ਮੂੰਹ ਸਾਰੇ ਕੱਪੜੇ ਲਿਬੜ ਗਏ। ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆਹ ਕੀ ਕੀਤਾ, ਨਾਲੇ ਤੇ ਥੋੜਾ ਝਿੜਕੇ ਵੀ। ਤੇ ਬਾਅਦ ਚ ਥੋੜਾ ਜਿਹਾ ਅੱਗਾਂ ਨੂੰ ਅਸੀਂ ਆਏ ਤੇ ਹੱਸਣ ਲੱਗ ਪਈ, ਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ, ਆਪਾਂ ਕਿਵੇਂ ਡਿੱਗ ਪਏ। ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ, ਕਦੇ ਝਿੜਕਿਆ ਨਹੀਂ। ਮੈਨੂੰ ਮਹਾਂਪੁਰਸ਼ਾਂ ਆਖਿਆ ਚੋਲਾ ਨਾ ਲਾਹੀਂ, ਵਿਆਹ ਨਾ ਕਰਾਈਂ। ਮੈਂ ਆ ਕੇ ਮਾਂ ਨੂੰ ਦੱਸਿਆ, ਮੈਂ ਕਿਹਾ ਮੈਨੂੰ ਇਦਾਂ ਕਿਹਾ ਉਹਨਾਂ ਨੇ। 1-2 ਮਿੰਟ ਤੇ ਚੁੱਪ ਕਰ ਗਈ। ਫਿਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ, ਸਾਰੇ ਘਰ ਸ਼ਰਾਬ ਛੱਡ ਗਏ, ਤੂੰ ਸਾਰੀ ਜ਼ਿੰਦਗੀ ਨਸ਼ਾ ਨਹੀਂ ਕਰੇਂਗਾ, ਇਹ ਚੰਗੇ ਪਾਸੇ ਲੱਗਾ ਰਹੇਂਗਾ, ਕੋਈ ਗੱਲ ਨਹੀਂ, ਤੂੰ ਇਹੀ ਠੀਕ ਹੈ, ਜਿਵੇਂ ਉਹਨਾਂ ਨੇ ਕਹਿ ਦਿੱਤਾ ਉਵੇਂ ਹੀ ਠੀਕ ਹੈ। ਮਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ। ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਨਹੀਂ, ਕੋਈ ਗੱਲ ਨਹੀਂ ਕਹਿੰਦੀ, ਜਿਵੇਂ ਹੈ ਠੀਕ, ਖੁਸ਼ ਰਹਿਣਾ ਹਮੇਸ਼ਾ, ਅਸੀਸਾਂ ਦੇਣੀਆਂ। ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ, ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ, ਮੈਨੂੰ ਫੋਨ ਆਉਣਾ, ਬਾਬਾ ਜੀ ਵਧਾਈ ਹੋਵੇ, ਮੈਨੂੰ ਪਤਾ ਲੱਗਾ ਗੱਡੀ ਆਈ, ਬੜੀ ਸੋਹਣੀ ਗੱਡੀ। ਉਹਨੂੰ ਕੋਈ ਬਸ ਇੰਨਾ ਹੀ ਚਾਅ ਵੀ ਗੱਡੀ, ਮੈਂ ਕਦੀ ਮੇਰੀ ਗੱਡੀ 'ਚ ਨਹੀਂ ਬੈਠੀ। ਨਾ ਕਦੇ ਮੈਂ ਕਿਹਾ ਵੀ ਆ ਜਾ ਮੰਮੀ ਬਹਿ ਗੱਡੀ 'ਚ ਆ ਜਾ, ਨਾ ਮੈਂ ਵਿਖਾਈ, ਨਾ ਉਹਨੇ ਵੇਖੀ ਕਦੇ, ਨਾ ਕਦੇ ਕਿਹਾ ਵੀ ਮੈਨੂੰ ਵੀ ਗੱਡੀ 'ਚ ਬਹਾਓ, ਕਦੇ ਮੈਂ ਵੀ ਵੇਖਾਂ, ਮੈਨੂੰ ਵੀ ਜਰਾ ਮੈਂ ਵੀ ਵੇਖਣਾ, ਕਦੇ ਮੈਨੂੰ ਵੀ ਸਟੇਜ ਤੇ ਚੜਾਓ, ਕਦੇ ਮੈਨੂੰ ਵੀ ਸਰੋਪਾ ਦਿਓ, ਕਦੇ ਮੈਨੂੰ ਵੀ ਸਟੇਜ ਤੇ ਬੁਲਾਓ, ਕਦੀ ਨਹੀਂ ਕਿਹਾ, ਕਦੇ ਇਦਾਂ ਦੀ ਇੱਛਾ ਨਹੀਂ ਰੱਖੀ। ਜਿਵੇਂ ਦੀ dhadrian ਪਿੰਡ ਵਿੱਚ ਆਈ ਉਵੇਂ ਹੀ ਰਹੀ ਸਾਰੀ ਜ਼ਿੰਦਗੀ, ਰੁਲਦਿਆਂ ਖੁਲਦਿਆਂ ਸਾਰੀ ਜ਼ਿੰਦਗੀ, ਕੰਮ ਕਰਦਿਆਂ ਮਿਹਨਤ ਕਰਦਿਆਂ ਸਾਰੀ ਜ਼ਿੰਦਗੀ ਲੰਘਾ ਦਿੱਤੀ। ਸੋ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ, ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ, ਜਿਨ੍ਹਾਂ ਦੀ ਮਾਂ ਹੈਗੀ ਉਹ ਨਹੀਂ ਸਮਝ ਸਕਦੇ। ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਆਪਣੀ ਮਾਂ ਨੂੰ ਗਲਵੱਕੜੀ ਪਾ ਕੇ ਕਿਹਾ ਕਰੋ, ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਨਹੀਂ ਤੇ ਮੁੜ ਕੇ ਤੁਸੀਂ ਪਛਤਾਉਂਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ 'ਚ ਕਿਉਂ ਨਹੀਂ ਕਿਹਾ।
ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ, ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ। ਜਦੋਂ ਉੱਥੇ ਆਪ ਪਕਾਉਣੀਆਂ ਪੈਂਦੀਆਂ, ਫਿਰ ਪਤਾ ਲੱਗਦਾ ਮਾਵਾਂ ਚੀਜ਼ ਕੀ ਹੁੰਦੀਆਂ। ਮਾਂ ਦੀ ਬਦ ਅਸੀਸ ਨਾ ਲਿਓ ਕਦੇ, ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦੁਖਾਇਓ। ਜੋ ਮਰਜ਼ੀ ਹੋ ਜਾਏ, ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ, ਉਹਦੀਆਂ ਝਿੜਕਾਂ ਵਿੱਚ ਵੀ ਪਿਆਰ ਹੁੰਦਾ। ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦੁਖਾਇਓ, ਪਿਆਰ ਕਰਿਓ ਆਪਣੀ ਮਾਂ ਨੂੰ। ਸੋ ਚਲੋ ਮੇਰੀ ਇਹ ਮੈਮਰੀ ਸੀ ਮੇਰਾ। ਹੁਣ ਵੇਖੋ, ਮੈਂ ਇੱਕ ਗੱਲ ਕਹਿਣਾ ਹੁੰਦਾ, ਰੋਣਾ ਮਾੜਾ ਨਹੀਂ ਹੁੰਦਾ, ਸਦਾ ਰੋਣਾ ਮਾੜਾ। ਤੁਹਾਨੂੰ ਰੋਣਾ ਆਵੇ ਰੋ ਲਿਆ ਕਰੋ, ਇਹੀ ਤੇ ਪ੍ਰੋਬਲਮ ਹੈ, ਨਹੀਂ ਰੋਂਦੇ ਤਾਂ ਹੀ ਤੇ ਡਿਪਰੈਸ਼ਨ 'ਚ ਚਲੇ ਜਾਂਦੇ ਆ। ਹੱਸਣਾ ਹੋਵੇ ਹੱਸਿਆ ਕਰੋ, ਰੋਣਾ ਹੋਵੇ ਰੋਇਆ ਕਰੋ, ਪਰ ਜੇ ਸਦਾ ਹੀ ਰੋਂਦਾ ਰਹੇਗਾ ਤੇ ਲੋਕ ਤੈਨੂੰ ਪਾਗਲ ਕਹਿਣਗੇ, ਜੇ ਸਦਾ ਹੀ ਹੱਸਦਾ ਰਹੇਗਾ ਤਾਂ ਵੀ ਲੋਕ ਤੈਨੂੰ ਪਾਗਲ ਕਹਿਣਗੇ। ਜਦੋਂ ਅੰਦਰ ਉਬਾਲਾ ਹੋਵੇ ਕੱਢਿਆ ਕਰੋ ਅੰਦਰੋਂ। ਇਸੇ ਕਰਕੇ ਪ੍ਰੋਬਲਮ ਹੈ, ਜਿਹੜੀ ਗੱਲ ਕਹਿਣੀ ਹੈ ਕਹਿਣੀ ਨਹੀਂ, ਅੰਦਰ ਸਪਰੈਸ ਕਰ ਕਰਕੇ ਬੰਦਾ ਡਿਪਰੈਸ਼ਨ ਦਾ ਮਰੀਜ਼ ਹੋ ਜਾਂਦਾ। ਮੈਂ ਪਿੰਡ ਆਇਆ, ਮੈਂ ਕੱਲ ਪਰਸੋਂ ਦਾ ਨਾ, ਜਦੋਂ ਮੈਂ ਪਿੰਡ ਲੰਘਦਾ, ਘਰ ਸੜਕ ਵੇਖਦਾ, ਰਾਹ ਵੇਖਦਾ, ਮੇਰਾ ਦਿਮਾਗ ਉਸੇ ਵੇਲੇ ਚੱਲ ਪੈਂਦਾ, ਇੱਥੇ ਇੱਥੇ ਹੁੰਦਾ ਸੀ, ਇੱਥੇ ਘਰ ਸੀ, ਇੱਥੇ ਜਾਈਦਾ ਸੀ, ਇੱਥੇ ਖੇਤ, ਉਹ ਦਿਸਦਾ ਸਾਰਾ ਕੁਝ। ਚਲੋ ਮੇਰੇ ਅੰਦਰੋਂ ਸੀ ਨਿਕਲ ਗਿਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀਆਂ ਮਾਵਾਂ ਨੂੰ ਪਿਆਰ ਕਰਨਾ ਹੈ, ਜਿਉਂਦਿਆਂ ਦਾ ਸਤਿਕਾਰ ਕਰੋ, ਮੁੜ ਕੇ ਉਹ ਵੇਲਾ ਫਿਰ ਹੱਥ ਨਹੀਂ ਆਉਂਦਾ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਜੋ ਜਰ ਸਕਦੀਆਂ ਜਾਵਾਂ ਮਾਵਾਂ ਦੁੱਖੜੇ ਕੌਣ ਜਰੇ। ਜੋ ਮਾਵਾਂ ਜਰ ਸਕਦੀਆਂ ਕੋਈ ਨਹੀਂ ਜਰ ਸਕਦਾ।